ਕੀ ਹੈ ਕਿਸਾਨਾਂ ਵੱਲੋਂ ਉਹਨਾਂ ਦਾ ਜਿਹੜਾ ਕੀ ਹੈ ਜੂੜੇ ਤੀਕਰ ਉਹਨਾਂ ਨੇ ਕਿਸਾਨਾਂ ਨੇ ਹੱਥ ਪਾਇਆ, ਤਾਂ ਬਿਲਕੁਲ ਕਿਸ ਤਰੀਕੇ ਉੱਤੇ ਜਿਹੜੀ ਕੀ ਹੈ ਮਾਨਸਿਕਤਾ ਜਿਹੜੀ ਹੈ ਕਿਸਾਨਾਂ ਦੀ ਪਹੁੰਚਦੀ ਪਈ ਹੈ। ਮਾੜਾ ਵਰਤਾਵ ਜਿਹੜਾ ਵਾ ਉਹ ਪੁਲਿਸ ਅਧਿਕਾਰੀਆਂ ਨਾਲ ਕਰਦੇ, ਤਾਂ ਕੀ ਲੱਗਦਾ ਵੀ ਕੁੜੀਆਂ ਦੀ ਮਾਨਸਿਕਤਾ ਤੇ ਵੀ ਫਰਕ ਪਏਗਾ ਕਿ ਅਸੀਂ ਇਹ ਫੀਲਡ ਦੇ ਵਿੱਚ ਨਹੀਂ ਜਾਣਾ?
ਕਿਸਾਨੀ ਦੀ ਆੜ ਦੇ ਵਿੱਚ ਇਹ ਗੁੰਡਾ ਤੱਤਵ ਇੱਕ DSP ਲੜਕੀ ਦੀ ਆਬਰੂ ਨੂੰ ਹੱਥ ਪਾ ਰਹੇ ਨੇ। ਇਹਨਾਂ ਨੂੰ ਕਰੜਾ ਸਬਕ ਸਿਖਾਓ। ਪਾਣੀ ਤੁਹਾਨੂੰ, ਬਿਜਲੀ ਤੁਹਾਨੂੰ, ਹੈਲਥ ਤੁਹਾਨੂੰ, ਐਜੂਕੇਸ਼ਨ ਤੁਹਾਨੂੰ ਫ੍ਰੀ, ਤੁਹਾਨੂੰ ਚਾਹੀਦਾ ਕੀ ਹੈ ਯਾਰ? ਆਪਣੀ ਮਨਮਾਨੀ ਕਰਦੇ ਹੋ ਤੁਸੀਂ, ਆਏ ਦਿਨ ਸੜਕਾਂ ਨੂੰ ਘੇਰਾ ਪਾ ਕੇ ਬਹਿ ਜਾਂਦੇ ਹੋ, ਜਿੱਥੇ ਦਿਲ ਕਰਦਾ ਲੋਕਾਂ ਦਾ ਤੁਸੀਂ ਜੀਣਾ ਮੁਹਾਲ ਕੀਤਾ ਪਿਆ। ਕੋਈ ਬੰਦਾ ਐਂਬੂਲੈਂਸ ਹੈ, ਕੋਈ ਵਿਆਹ ਦਾ ਬਰਾਤੀ ਜਾ ਰਿਹਾ, ਉਹਨੂੰ ਖੱਜਲ ਖੁਆਰ ਕਰਦੇ ਹੋ। ਉਹ ਸਾਡੀ ਭੈਣ ਦੇ ਉੱਤੇ ਹਮਲਾ ਕੀਤਾ ਹੈ, ਇਹ ਬੜੀ ਸ਼ਰਮਨਾਕ ਗੱਲ ਹੈ। ਕੱਲ੍ਹ ਦਾ ਦਿਨ ਇਤਿਹਾਸ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ, ਜਿਨ੍ਹਾਂ ਨੇ ਪੰਜਾਬ ਦੇ ਸਾਡੀਆਂ ਧੀਆਂ ਭੈਣਾਂ ਦੀ ਆਬਰੂ ਨੂੰ ਇੱਕ ਇਹਨਾਂ ਨੇ ਦਾਗ ਲਾਇਆ ਵਾ ਕਿ ਜੇ ਇੱਕ ਵਰਦੀ ਪਾਈ ਹੋਈ ਲੜਕੀ ਦੇ ਨਾਲ ਇਹ ਲੋਕ ਇਹ ਘਿਨੌਣੀ ਹਰਕਤ ਕਰ ਸਕਦੇ ਆ, ਪੰਜਾਬ ਦੀਆਂ ਜਿਹੜੀਆਂ ਹੋਰ ਹਜ਼ਾਰਾਂ ਲੱਖਾਂ ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਦੀ ਆਬਰੂ ਨੂੰ ਕਿੱਦਾਂ ਹੱਥ ਪਾਉਂਦੇ ਹੋਣਗੇ। ਕਿ ਹੁਣ ਮੁੱਦਾ ਕੋਈ ਨਹੀਂ ਹੈ, ਧਰਨਾ ਦੇਣ ਦਾ ਮੁੱਦਾ ਕਿਸਾਨ ਜਥੇਬੰਦੀਆਂ ਕੋਲ ਕੋਈ ਨਹੀਂ ਹੈ। ਹੁਣ ਤਾਨਾਸ਼ਾਹੀ ਤੇ ਡਿਕਟੇਟਰਸ਼ਿਪ ਵੱਧ ਗਈ ਹੈ, ਹੁਣ ਜ਼ੋਰ ਜ਼ਬਰ ਵੱਧ ਗਿਆ ਵਾ, ਕਦੇ ਧੱਕਾ ਕਰਦੇ ਆ ਆਮ ਲੋਕਾਂ ਨਾਲ।
ਇਸ ਤਰੀਕੇ ਤੋਂ ਕੱਲ੍ਹ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਵੀ ਨਾਭੇ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਲਗਾਇਆ ਹੋਇਆ ਸੀਗਾ, ਤਾਂ ਉੱਥੋਂ ਜਦੋਂ ਦੇ DSP Mandeep Kaur ji ਨਿਕਲਦੇ ਨੇ ਤਾਂ ਉਹਨਾਂ ਨਾਲ ਵੀ ਜਿਹੜੀ ਕੀ ਆ ਹੱਥਾਪਾਈ ਹੁੰਦੀ ਹੈ ਤੇ ਬਹੁਤ ਗਲਤ ਬਿਹੇਵੀਅਰ ਜਿਹੜਾ ਕੀ ਹੈ ਕਿਸਾਨਾਂ ਵੱਲੋਂ ਉਹਨਾਂ ਵਾਸਤੇ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਵੀ ਉਹਨਾਂ ਦਾ ਜਿਹੜਾ ਕੀ ਹੈ ਜੂੜੇ ਤੀਕਰ ਉਹਨਾਂ ਨੇ ਕਿਸਾਨਾਂ ਨੇ ਹੱਥ ਪਾਇਆ। ਤਾਂ ਬਿਲਕੁਲ ਕਿਸ ਤਰੀਕੇ ਉੱਤੇ ਜਿਹੜੀ ਕੀ ਹੈ ਮਾਨਸਿਕਤਾ ਜਿਹੜੀ ਹੈ ਕਿਸਾਨਾਂ ਦੀ ਪਹੁੰਚਦੀ ਪਈ ਹੈ। ਤਾਂ ਉਸ ਤੋਂ ਬਾਅਦ ਅੱਜ ਸਾਡੇ ਨਾਲ ਵਰੁਣ ਮਹਿਤਾ ਜੀ ਮੌਜੂਦ ਨੇ, ਹਿੰਦੂ ਤਖਤ ਮੋਰਚੇ ਦੇ ਪ੍ਰਧਾਨ, ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੰਬਰਵੀਰ ਜੀ, ਮੈਂ ਤੁਹਾਡਾ ਤੇ ਸਿਟੀ ਹੈਡਲਾਈਨ ਦੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ ਕਿ ਅੱਜ ਪੰਜਾਬ ਦਾ ਗੰਭੀਰ ਮੁੱਦਾ ਜਿਹੜਾ ਪਿਛਲੇ 24 ਘੰਟੇ ਤੋਂ ਪੰਜਾਬ ਨਹੀਂ ਦੁਨੀਆ ਭਰ ਦੇ ਜਿਹੜੇ ਕਹਿੰਦੇ ਲੋਕਾਂ ਦੇ ਹੱਥਾਂ 'ਚ ਜਿਹੜਾ ਮੋਬਾਈਲ ਹੈ ਉਹਦੇ ਤੇ ਵਾਇਰਲ ਹੋ ਰਿਹਾ, ਉਸ ਮੁੱਦੇ ਤੇ ਤੁਸੀਂ ਗੱਲ ਕਰਨ ਜਾ ਰਹੇ ਹੋ।
ਤਰੀਕੇ ਨਾਲ ਦੇਖਦੇ ਹੋ ਵੀ ਇੱਕ ਜਿਹੜਾ ਧਰਨਾ ਪਹਿਲਾਂ ਜਿਸ ਤਰੀਕੇ ਨਾਲ ਪਹਿਲਾਂ ਵੀ ਲਾਇਆ ਕਿਸਾਨਾਂ ਨੇ, ਇੱਕ ਸ਼ਾਂਤਮਈ ਤਰੀਕੇ ਨਾਲ ਧਰਨਾ ਲੱਗਦਾ ਸੀ, ਪਰ ਹੁਣ ਜਿਸ ਤਰੀਕੇ ਨਾਲ ਕੱਲ੍ਹ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਵੀ ਇੱਕ DSP rank ਦੇ ਪੁਲਿਸ ਅਧਿਕਾਰੀ ਜਿਹੜਾ ਉੱਥੋਂ ਲੰਘਦੇ ਨੇ ਤਾਂ ਉਹਨਾਂ ਨਾਲ ਇਸ ਤਰੀਕੇ ਦੀ ਬਦਸਲੂਕੀ ਜਿਹੜੀ ਉਹ ਕੀਤੀ ਜਾਂਦੀ ਹੈ।
ਮੈਂ ਫੇਰ ਕਹਿਣਾ ਚਾਹੁੰਦਾ ਅੰਬਰਵੀਰ ਜੀ, ਤੁਹਾਡਾ ਤੇ ਚੈਨਲ ਦਾ ਧੰਨਵਾਦੀ, ਲੇਕਿਨ ਮੈਂ ਤੁਹਾਡੀ ਗੱਲ ਨਾਲ ਇਤਫਾਕ ਨਹੀਂ ਰੱਖ ਰਿਹਾ ਕਿ ਸ਼ਾਂਤਮਈ ਧਰਨਾ। ਦੇਖੋ, ਪੰਜਾਬ ਦੇ ਅੰਦਰ ਜ਼ਿਆਦਾ ਪਹਿਲਾਂ ਇਹਨਾਂ ਨੇ ਦਿੱਲੀ ਬਾਰਡਰ ਤੇ ਧਰਨਾ ਲਾਇਆ ਸੀ ਨਾ, ਉਸ ਤੋਂ ਬਾਅਦ ਉਹਦੇ ਸ਼ਰਾਰਤੀ ਅਨਸਰ ਵੀ ਇਹਨਾਂ ਦੇ ਵਿੱਚ ਆ ਗਏ ਨੇ ਕਿ ਹੁਣ ਮੁੱਦਾ ਕੋਈ ਨਹੀਂ ਹੈ, ਧਰਨਾ ਦੇਣ ਦਾ ਮੁੱਦਾ ਕਿਸਾਨ ਜਥੇਬੰਦੀਆਂ ਕੋਲ ਕੋਈ ਨਹੀਂ ਹੈ। ਹੁਣ ਤਾਨਾਸ਼ਾਹੀ ਤੇ ਡਿਕਟੇਟਰਸ਼ਿਪ ਵੱਧ ਗਈ ਹੈ, ਹੁਣ ਜ਼ੋਰ ਜ਼ਬਰ ਵੱਧ ਗਿਆ ਵਾ, ਕਦੇ ਧੱਕਾ ਕਰਦੇ ਆ ਆਮ ਲੋਕਾਂ ਨਾਲ। ਤੁਸੀਂ ਦੇਖੋ ਪਿਛਲੇ 2 ਸਾਲ ਦੀ ਤੁਸੀਂ ਫੁਟੇਜ ਕੱਢ ਕੇ ਦੇਖ ਲਓ, ਵੱਖ-ਵੱਖ ਤੁਹਾਡੇ ਚੈਨਲ ਨੇ ਵੀ ਬੜੀ ਵਾਰੀ ਉਹ ਲੋਕਾਂ ਦੇ ਸਾਹਮਣੇ ਸੱਚ ਲਿਆਂਦਾ। ਜਦੋਂ ਆਏ ਦਿਨ ਇਹਨਾਂ ਨੂੰ ਇਹ ਤਾਂ ਪੁੱਛ ਲਓ ਕਿਸਾਨਾਂ ਨੂੰ ਵੀ ਤੁਹਾਡੀਆਂ ਮੰਗਾਂ ਕੀ ਹੈ।
ਪਾਣੀ ਤੁਹਾਨੂੰ, ਬਿਜਲੀ ਤੁਹਾਨੂੰ, ਹੈਲਥ ਤੁਹਾਨੂੰ, ਐਜੂਕੇਸ਼ਨ ਤੁਹਾਨੂੰ ਫ੍ਰੀ, ਤੁਹਾਨੂੰ ਚਾਹੀਦਾ ਕੀ ਹੈ ਯਾਰ? ਆਪਣੀ ਮਨਮਾਨੀ ਕਰਦੇ ਹੋ ਤੁਸੀਂ, ਆਏ ਦਿਨ ਸੜਕਾਂ ਨੂੰ ਘੇਰਾ ਪਾ ਕੇ ਬਹਿ ਜਾਂਦੇ ਹੋ, ਜਿੱਥੇ ਦਿਲ ਕਰਦਾ ਲੋਕਾਂ ਦਾ ਤੁਸੀਂ ਜੀਣਾ ਮੁਹਾਲ ਕੀਤਾ ਪਿਆ। ਕੋਈ ਬੰਦਾ ਐਂਬੂਲੈਂਸ ਹੈ, ਕੋਈ ਵਿਆਹ ਦਾ ਬਰਾਤੀ ਜਾ ਰਿਹਾ, ਉਹਨੂੰ ਖੱਜਲ ਖੁਆਰ ਕਰਦੇ ਹੋ। ਉਸ ਤੋਂ ਬਾਅਦ ਹੁਣ ਤਾਂ ਹੱਦ ਕਰਤੀ, ਇਹਨਾਂ ਦੇ ਹੌਸਲੇ ਅੱਜ ਏਡੇ ਬੁਲੰਦ ਹੋ ਗਏ ਕਿ ਜਿਹੜੀ ਪੰਜਾਬ ਪੁਲਿਸ ਦੀ ਉਹ ਬਹਾਦਰ ਪੁਲਿਸ ਫੋਰਸ ਹੈ, ਜਿਹਨੇ ਪੰਜਾਬ ਦੇ ਅੰਦਰ ਅੱਤਵਾਦ ਤੇ ਨੱਥ ਪਾਈ ਸੀ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ। ਅੱਜ ਪੰਜਾਬ ਦਾ ਜਿਹੜਾ 3 ਕਰੋੜ ਪੰਜਾਬੀ ਰਾਤ ਨੂੰ ਸੁੱਖ ਦੀ ਸਾਹ ਲੈ ਕੇ ਸੌਂਦੇ ਆ ਨਾ, ਉਹ ਪੰਜਾਬ ਪੁਲਿਸ ਦੀ ਜਿਹੜੀ 1,10,000 ਦੇ ਕਰੀਬ ਪੁਲਿਸ ਫੋਰਸ ਹੈ ਨਾ, ਉਹਦੇ ਮੋਢਿਆਂ ਦੇ ਉੱਤੇ ਆਪਣੀ ਸੁਰੱਖਿਆ ਨੂੰ ਛੱਡ ਕੇ ਸੌਂਦੇ ਆ। ਤੇ ਅੱਜ ਇਹ ਕਿਸਾਨਾਂ ਦੀ ਆੜ ਦੇ ਵਿੱਚ ਉਹ ਮਾੜੇ ਤੇ ਸ਼ਰਾਰਤੀ ਗੁੰਡਾ ਅਨਸਰਾਂ ਨੇ ਉਹ ਸਾਡੀ ਭੈਣ ਦੇ ਉੱਤੇ ਹਮਲਾ ਕੀਤਾ ਹੈ। ਇਹ ਬੜੀ ਸ਼ਰਮਨਾਕ ਗੱਲ ਹੈ। ਕੱਲ੍ਹ ਦਾ ਦਿਨ ਇਤਿਹਾਸ 'ਚ ਕਾਲੇ ਅੱਖਰਾਂ ਨਾਲ ਲਿਖਿਆ ਜਾਊਗਾ, ਜਿਨ੍ਹਾਂ ਨੇ ਪੰਜਾਬ ਦੇ ਸਾਡੀਆਂ ਧੀਆਂ ਭੈਣਾਂ ਦੀ ਆਬਰੂ ਨੂੰ ਇੱਕ ਇਹਨਾਂ ਨੇ ਦਾਗ ਲਾਇਆ ਵਾ।
ਬਿਲਕੁਲ, ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਹੁਣ ਕੁੜੀਆਂ ਜਿਹੜੀਆਂ ਨੇ ਉਹ ਵੱਧ ਚੜ੍ਹ ਕੇ ਪੰਜਾਬ ਪੁਲਿਸ ਦੀ ਭਰਤੀ ਦੇਖਦੇ ਨੇ, ਪਰ ਜਦੋਂ ਇਸ ਤਰੀਕੇ ਦੇ ਕੋਈ ਜਿਹੜੇ ਸ਼ਰਾਰਤੀ ਅਨਸਰ ਹੈ, ਮਾੜਾ ਵਰਤਾਵ ਜਿਹੜਾ ਵਾ ਉਹ ਪੁਲਿਸ ਅਧਿਕਾਰੀਆਂ ਨਾਲ ਕਰਦੇ, ਤਾਂ ਕੀ ਲੱਗਦਾ ਵੀ ਕੁੜੀਆਂ ਦੀ ਮਾਨਸਿਕਤਾ 'ਤੇ ਵੀ ਫਰਕ ਪਏਗਾ ਕਿ ਅਸੀਂ ਇਹ ਫੀਲਡ ਦੇ ਵਿੱਚ ਨਹੀਂ ਜਾਣਾ?
ਨਹੀਂ, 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 ਮੈਂ ਫੇਰ ਕਹਿੰਦਾ, ਜਿਹੜੀ ਜਗਤ ਜਨਨੀ ਹੈ ਨਾ, ਔਰਤ ਹੈ, ਉਹਨੂੰ ਬੜਾ ਵੱਡਾ ਰੁਤਬਾ। ਸਾਡੇ ਕੋਈ ਵੀ ਧਰਮ ਹੈ, ਸਾਡੇ ਲਈ ਸਾਰੇ ਧਰਮ ਬੜੇ ਸਤਿਕਾਰਯੋਗ ਹੈ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਹੈ। ਜਦੋਂ ਔਰਤ ਦਾ ਰੁਤਬਾ ਦੇਖਦੇ ਹਾਂ, ਜਿਹੜੀ ਮਾਂ ਵਾ, ਕਿਸੇ ਵੀ ਜੀਵ ਨੂੰ ਸੰਸਾਰ ਦੇ ਵਿੱਚ ਲਿਆਉਣ ਲਈ ਰੱਬ ਨੇ ਜਿਹਨੂੰ ਐਡਾ ਵੱਡਾ ਰੁਤਬਾ ਦਿੱਤਾ, ਉਹ ਕਿਸੇ ਦੇ ਡਰ ਦੇ ਥੱਲੇ ਨਹੀਂ ਲੱਗਣ ਵਾਲੀ। ਉਹੀ ਔਰਤ ਨੇ ਜਦੋਂ ਆਪਣੇ ਖਾਕੀ ਵਰਦੀ ਨੂੰ ਅਪਣਾਇਆ ਵਾ, ਉਹਦੇ ਮਨ 'ਚ ਇੱਕ ਸੇਵਾ ਭਾਵਨਾ ਆਈ ਹੈ। ਲੇਕਿਨ ਉਹਦੇ ਨਾਲ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪੰਜਾਬੀਆਂ ਨੂੰ ਤੇ ਪੂਰੀ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੀਆਂ ਉਹ ਸ਼ਰਾਰਤੀ ਮਾੜੇ ਗੁੰਡਾ ਤੱਤਵ ਜਿਹੜੇ ਕਿਸਾਨੀ ਦੀ ਆੜ 'ਚ ਨੇ, ਕਿ ਜੇ ਇੱਕ ਵਰਦੀ ਪਾਈ ਹੋਈ ਲੜਕੀ ਦੇ ਨਾਲ ਇਹ ਲੋਕ ਇਹ ਘਿਨੌਣੀ ਹਰਕਤ ਕਰ ਸਕਦੇ ਆ, ਪੰਜਾਬ ਦੀਆਂ ਜਿਹੜੀਆਂ ਹੋਰ ਹਜ਼ਾਰਾਂ ਲੱਖਾਂ ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਦੀ ਆਬਰੂ ਨੂੰ ਕਿੱਦਾਂ ਹੱਥ ਪਾਉਂਦੇ ਹੋਣਗੇ। ਬਿਲਕੁਲ, ਅੱਜ ਪੰਜਾਬ ਸਰਕਾਰ ਨੂੰ ਚਾਹੀਦਾ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਜੀ, ਤੁਹਾਨੂੰ ਪੰਜਾਬ ਦੇ 3 ਕਰੋੜ ਲੋਕਾਂ ਨੇ ਚੁਣਿਆ ਹੋਇਆ ਹੈ ਔਰ ਪੰਜਾਬੀਆਂ ਨੂੰ ਮਾਣ ਹੈ ਕਿ ਪੰਜਾਬ ਦੀ ਬਾਗਡੋਰ ਇੱਕ ਆਮ ਘਰ ਦੇ ਉਸ ਇਨਸਾਨ ਦੇ ਹੱਥ ਦੇ ਵਿੱਚ ਹੈ, ਜਿਹਨੇ ਹਮੇਸ਼ਾ ਬੇਸ਼ੱਕ ਆਪਣੇ ਕਮੇਡੀ ਦੇ ਰਾਹੀਂ ਹੋਵੇ ਜਾਂ ਲੋਕ ਸਭਾ ਦੇ ਵਿੱਚ ਹੋਵੇ, ਪੰਜਾਬ ਪੰਜਾਬੀਅਤ ਦੀ ਗੱਲ ਕੀਤੀ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕੀਤੀ ਹੈ। ਉਸ ਮੁੱਖ ਮੰਤਰੀ ਨੇ ਜਦੋਂ ਇਹਨਾਂ ਲੋਕਾਂ ਨੇ ਪਿਛਲੇ 1.5 ਪੌਣੇ 2 ਸਾਲ ਆਪਣਾ ਪਟਿਆਲਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਨੂੰ ਇਹਨਾਂ ਨੇ ਹਿਲਾ ਕੇ ਰੱਖਤਾ ਪੰਜਾਬੀਆਂ ਦਾ, ਪੰਜਾਬ ਦੀ ਇੰਡਸਟਰੀ ਨੂੰ ਤਬਾਹ ਕਰਤਾ। ਤੁਸੀਂ ਦੇਖੋ, ਪਹਿਲਾਂ ਲੋਕਡਾਊਨ ਸੀਗਾ, ਪੰਜਾਬ ਦੀ ਇੰਡਸਟਰੀ, ludhiana ਇੰਡਸਟਰੀਅਲ ਜ਼ੋਨ ਇਹਨਾਂ ਨੇ ਖਤਮ ਹੀ ਕਰਤਾ। ਲੋਕਡਾਊਨ ਦੀ ਇੱਕ ਕੁਦਰਤੀ ਮਾਰ ਪੈ ਗਈ।
ਉਸ ਤੋਂ ਬਾਅਦ ਇਹਨਾਂ ਨੇ 1.5 ਸਾਲ ਧਰਨਾ ਲਾ ਕੇ ਲੁਧਿਆਣੇ ਦੀ ਇੰਡਸਟਰੀ ਨੂੰ ਹੀ ਤਬਾਹ ਕਰਤਾ ਚੱਕ ਕੇ, ਵਪਾਰੀ ਆਣਾ ਬੰਦ ਹੋ ਗਿਆ।
ਬਿਲਕੁਲ। ਹੂੰ
ਲੇਕਿਨ ਸਾਨੂੰ ਮਾਣ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ, ਜਿਹਨੇ ਡੰਡਾ ਚੱਕ ਕੇ ਇਹਨਾਂ ਨੂੰ ਭਜਾਇਆ।
ਹੂੰ
ਪਹਿਲਾਂ ਇਹਨਾਂ ਨੂੰ ਕਿਹਾ ਕਿ ਵੀ ਤੁਸੀਂ ਲੋਕ ਆਪਣੀਆਂ ਘਿਨਾਉਣੀ ਹਰਕਤਾਂ ਤੋਂ ਬਾਜ਼ ਆ ਜਾਓ, ਤੇ ਜਦੋਂ ਇਹਨਾਂ ਦੇ ਗਿੱਟਿਆਂ ਤੇ ਲੱਤਾਂ ਪਈਆਂ ਤੇ ਡਾਂਗਾਂ ਪਈਆਂ ਤੇ ਇਹਨਾਂ ਨੂੰ ਅਕਲ ਆ ਗਈ।
ਹੂੰ
ਪਰ ਅੱਜ ਮੈਂ ਫੇਰ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਿ ਮੁੱਖ ਮੰਤਰੀ ਜੀ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੋਂ ਬੜੀ ਆਸ ਹੈ, ਬੜਾ ਮਾਣ ਹੈ। ਤੁਸੀਂ ਇੱਕ ਪਾਸੇ ਤਾਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ 2026 ਦੇ ਬਜਟ ਦੇ ਵਿੱਚ 1100 ਰੁਪਈਆ ਦੇਣ ਦਾ ਐਲਾਨ ਕੀਤਾ ਹੈ, ਦੂਜੇ ਪਾਸੇ ਕਿਸਾਨੀ ਦੀ ਆੜ ਦੇ ਵਿੱਚ ਇਹ ਗੁੰਡਾ ਤੱਤਵ ਇੱਕ DSP ਲੜਕੀ ਦੀ ਆਬਰੂ ਨੂੰ ਹੱਥ ਪਾ ਰਹੇ ਨੇ।
ਹੂੰ
ਇਹਨਾਂ ਨੂੰ ਕਰੜਾ ਸਬਕ ਸਿਖਾਓ। ਇਹ ਲੋਕਾਂ ਦੀ ਅਸਲ ਥਾਂ ਜੇਲ੍ਹ ਹੈ, ਜੇਲ੍ਹ ਹੈ।
ਬਿਲਕੁਲ।
ਤੁਸੀਂ ਪਹਿਲਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਆਪਣਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਜਦੋਂ ਪੁਲਿਸ ਨੇ ਨੱਥ ਪਾਈ ਹੈ ਤੇ ਅੱਜ ਤੁਸੀਂ ਸਬ ਡਿਵੀਜ਼ਨਾਂ ਤੇ ਜਾ ਕੇ ਤੰਗ ਕਰ ਰਹੇ ਹੋ।
ਹੂੰ
ਤੁਸੀਂ ਯਾਰ ਇੱਕ ਡੈਮੋਕ੍ਰੈਟਿਕ ਢੰਗ ਨਾਲ ਜਾਓ। ਦੇਖੋ, ਮੈਂ ਕਹਿੰਦਾ ਕਿ ਜਿਹੜਾ ਪ੍ਰੋਟੈਸਟ ਹੈ ਨਾ, ਸਾਡੇ ਸੰਵਿਧਾਨ ਦੇ ਵਿੱਚ ਇੱਕ ਆਮ ਲੋਕਾਂ ਨੂੰ ਰਾਈਟ ਮਿਲਿਆ ਆਪਣੀ ਹੱਕ ਦੀ ਆਵਾਜ਼ ਸਰਕਾਰ ਨੂੰ, ਸਿਸਟਮ ਨੂੰ ਜਗਾਉਣ ਦੇ ਲਈ।
ਬੁਲੰਦ ਕਰਨ ਵਾਸਤੇ। ਹੂੰ
ਬੇਸ਼ੱਕ ਅਸੀਂ ਆਜ਼ਾਦੀ ਦੀ ਗੱਲ ਲਾਈਏ ਜਾਂ ਉਸ ਤੋਂ ਬਾਅਦ ਵੀ ਲਾਈਏ, ਬੜੇ ਧਰਨੇ ਪ੍ਰਦਰਸ਼ਨ ਹੋਏ, ਬੜੀਆਂ ਲੰਬੀਆਂ ਐਜੀਟੇਸ਼ਨ ਚੱਲੇ ਆ, ਅੰਨਾ ਹਜ਼ਾਰੇ ਜੀ ਦੇ ਬੜੇ ਚੱਲੇ ਆ, ਲੇਕਿਨ ਕਦੇ ਇੱਦਾਂ ਨਹੀਂ ਹੋਇਆ।
ਅੰਦੋਲਨ ਬਹੁਤ ਤਗੜੇ ਤਗੜੇ ਜਿਹੜੇ। ਹਾਂ।
ਦੇਖੋ, ਜਿਹੜੀ ਪੁਲਿਸ ਹੈ, ਪੁਲਿਸ ਤਾਂ ਨਿਰਪੱਖਤਾ ਨਾਲ ਕੰਮ ਕਰ ਰਹੀ ਹੈ।
ਹੂੰ
ਇੱਕ ਪਾਸੇ ਤਾਂ ਇਹ ਲੋਕ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਪਏ ਆ, ਪੰਜਾਬ ਦੇ ਅੰਦਰ ਰਹਿ ਰਹੇ ਆ, ਪੰਜਾਬ ਦਾ ਖਾ ਰਹੇ ਆ, ਪੰਜਾਬ ਦੀ ਸਰਕਾਰ ਦੀ ਬਿਜਲੀ ਮੁਫਤ ਨੂੰ ਇਸਤੇਮਾਲ ਕਰ ਰਹੇ ਆ, ਪੰਜਾਬ ਦੇ ਪਾਣੀ ਨੂੰ ਇਸਤੇਮਾਲ ਕਰ ਰਹੇ ਆ, ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਦਾ ਫਾਇਦਾ ਚੱਕ ਰਹੇ ਆ, ਪੰਜਾਬ ਸਰਕਾਰ ਇਹਨਾਂ ਦੀਆਂ ਫਸਲਾਂ ਨੂੰ ਚੱਕ ਰਹੀ ਹੈ, ਉਹਦਾ ਫਾਇਦਾ ਚੱਕ ਰਹੇ ਆ। ਦੂਜੇ ਪਾਸੇ ਮੁਰਦਾਬਾਦ ਵੀ ਕਹਿ ਰਹੇ ਆ, ਜਿਹੜੀ ਥਾਲੀ 'ਚ ਖਾ ਰਹੇ ਉਹਦੇ 'ਚ ਹੀ ਛੇਕ ਕਰ ਰਹੇ ਆ।
ਹੂੰ
ਲੇਕਿਨ ਉਸੇ ਪੰਜਾਬ ਸਰਕਾਰ ਨੇ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਨੂੰ ਦਿੱਤੀ ਹੈ। ਉਹ ਜਿਹੜੀ ਪੰਜਾਬ ਪੁਲਿਸ ਦੀ ਬਹਾਦਰ ਫੋਰਸ ਹੈ, ਉੱਥੇ ਖੜ੍ਹ ਕੇ ਇਹਨਾਂ ਦੀ ਸੁਰੱਖਿਆ ਲਈ ਕਿ ਤਾਂ ਕਿ ਇਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਉਹਦੇ ਲਈ ਖੜ੍ਹੇ ਆ, ਤੇ ਤੁਸੀਂ ਉਸੇ ਫੋਰਸ ਦੇ ਵੀ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ।
ਹੂੰ
ਕਿੱਡੇ ਬੇਸ਼ਰਮ ਲੋਕ ਨੇ। ਉਸ ਤੋਂ ਬਾਅਦ ਅੱਜ ਆਪਾਂ ਖੜ੍ਹੇ ਹਾਂ ਇੱਕ ਸਮਾਜਿਕ ਤੌਰ 'ਤੇ ਸਾਡੇ ਕੋਲੋਂ ਕੋਈ ਵੀ ਧੀ ਭੈਣ, ਬੇਸ਼ੱਕ ਸਾਡੇ ਨਾਲ ਉਹਦਾ ਖੂਨ ਦਾ ਰਿਸ਼ਤਾ ਹੈ, ਨਹੀਂ ਹੈ, ਸਮਾਜਿਕ ਹੈ, ਨਹੀਂ ਹੈ, ਉਹ ਨਿਕਲਦੀ ਹੈ ਨਾ, ਜਿਹੜਾ ਸੁਲਝਿਆ ਹੋਇਆ ਤੇ ਇੱਕ ਸੱਭਿਅ ਸਮਾਜ ਤੋਂ ਚੰਗਾ ਨਾਗਰਿਕ ਹੋਏਗਾ ਨਾ, ਉਹ ਆਪਣੀ ਜੀਵਾ ਨੂੰ ਬੜਾ ਰੋਕਣ ਦੀ ਕੋਸ਼ਿਸ਼ ਕਰੇਗਾ, ਕੋਈ ਅਸੱਭਿਅ ਭਾਸ਼ਾ ਦਾ ਇਸਤੇਮਾਲ ਨਾ ਹੋਵੇ। ਧੀ ਭੈਣ ਕਿਸੇ ਦੀ ਵੀ ਇਹ ਸਾਡੇ ਲਈ ਸਤਿਕਾਰਯੋਗ ਹੈ।
ਹੂੰ
ਇਹ ਏਡੇ ਬੇਸ਼ਰਮ ਲੋਕ ਨੇ, ਇੱਕ DSP ਦੀ ਵਰਦੀ 'ਚ ਯਾਰ ਗਜ਼ਟਿਡ, ਆਪ ਤਾਂ ਇਹਨਾਂ ਚੋਂ ਕਈ ਅਨਪੜ੍ਹ ਹੋਣੇ ਆ ਜਿਨ੍ਹਾਂ ਨੇ 10ਵੀਂ ਨਹੀਂ ਪਾਸ ਕੀਤੀ ਹੋਣੀ, ਤੇ ਉਹ ਗਜ਼ਟਿਡ ਅਫਸਰ ਯਾਰ, PPS ਅਧਿਕਾਰੀ, ਜਿਹਦੇ ਮੋਢਿਆਂ ਤੇ ਤਿੰਨ ਕੋਕੇ ਤੇ ਨਾਲ ਉਹਦੇ ਡੋਰੀ ਲੱਗੀ ਹੈ, ਮਾਣ ਹੈ ਸਾਡੇ ਪੰਜਾਬ ਦੀ ਇੱਕ ਬਹਾਦਰ DSP, ਤੇ ਤੁਸੀਂ ਉਹਦੇ ਜੂੜੇ ਨੂੰ ਹੱਥ ਪਾ ਰਹੇ ਹੋ।
ਹੂੰ
ਯਾਰ, ਉਹਦੀ ਅੰਤਰ ਆਤਮਾ ਨੂੰ ਝੰਜੋੜਤਾ ਹੈ। ਤੁਸੀਂ ਦੇਖੋ, ਉਹ ਅਧਿਕਾਰੀ ਰੋ ਰਹੀ ਹੈ ਯਾਰ।
ਬਿਲਕੁਲ। ਹੂੰ
ਅੱਜ ਮੈਂ ਬੇਨਤੀ ਕਰਦਾ ਸਾਡੀ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਜਿਹੜੀ ਇੰਚਾਰਜ ਹੈ ਮੈਡਮ ਰਾਜ ਲਾਲੀ ਗਿੱਲ ਜੀ, ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦਾ ਕਿ ਚੇਅਰਮੈਨ ਸਾਹਿਬ, ਜਿੱਥੇ ਪੰਜਾਬ ਦੇ ਅੰਦਰ ਜਦੋਂ ਗੱਲ ਆਉਂਦੀ ਹੈ ਕਿ ਪੁਲਿਸ ਮਹਿਕਮੇ ਨੇ ਕਿਸੇ ਨੂੰ ਲਾਅ ਐਂਡ ਆਰਡਰ ਮੇਨਟੇਨ ਲਈ ਕਿਹਾ ਤੇ ਤੁਸੀਂ ਸੋ ਮਾਟੋ ਲੈ ਕੇ ਕਾਰਵਾਈ ਕਰਦੇ ਹੋ, ਅੱਜ ਸਾਡੀ ਪੰਜਾਬ ਦੀ ਉਸ ਭੈਣ ਦੀ ਜਿਹੜੀ ਪੁਕਾਰ ਹੈ ਨਾ, ਉਹਨੂੰ ਵੀ ਸੁਣੋ। ਦੇਖੋ, ਉਹ ਬਹਾਦਰ ਅਧਿਕਾਰੀ ਹੈ, ਉਹ ਆਪਣੇ ਲੈਵਲ ਤੇ ਤਾਂ ਕਾਰਵਾਈ ਕਰ ਰਹੇ ਨੇ, ਲੇਕਿਨ ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਆਪਣੀ ਟੀਮ ਦੇ ਨਾਲ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟ ਨੇ ਉਹਨਾਂ ਨਾਲ ਕੰਸਲਟ ਕਰ ਰਹੇ ਹਾਂ। ਆਉਣ ਵਾਲੇ 2 ਦਿਨਾਂ ਦੇ ਵਿੱਚ ਇਹਨਾਂ ਐਜੀਟੇਸ਼ਨਸ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਆੜ ਦੇ ਵਿੱਚ ਪੰਜਾਬ ਪੁਲਿਸ ਨੂੰ ਹੱਥ ਪਾ ਰਹੇ ਨੇ, ਪੰਜਾਬ ਪੁਲਿਸ ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ, ਔਰ ਜਿਨ੍ਹਾਂ ਨੇ ਸਾਡੀ ਉਹ DSP ਭੈਣ ਦੇ ਨਾਲ ਵਧੀਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਲੋਕਾਂ ਦੇ ਖਿਲਾਫ ਕਹਿੰਦੇ ਨੇ ਸਖਤ ਤੋਂ ਸਖਤ ਧਾਰਾਵਾਂ ਬੇਸ਼ੱਕ ਦੇਸ਼ ਦਰੋਹ ਦੀਆਂ ਲਾਈਆਂ ਜਾਣ, ਠੀਕ ਹੈ ਕਿ ਨਹੀਂ, ਉਹਦੇ ਲਈ ਅਸੀਂ ਪੈਰਵੀ ਕਰਾਂਗੇ, ਡਟ ਕੇ ਪੈਰਵੀ।